ਬਈ ਪਾਪਾ।
ਓ ਕੀ ਗੱਲ ਆ?
ਉਹ ਤੂੰ ਬੜਾ ਲੱਤ ਤੇ ਲੱਤ ਧਰ ਕੇ ਬੈਠਾ ਵਾ, ਤੈਨੂੰ ਕੋਈ ਫਿਕਰ ਫਾਕਾ ਹੈ ਕਿ ਨਹੀਂ ਹੈ?
ਉਹ ਕਾਹਦਾ ਫਿਕਰ ਫਾਕਾ ਓਏ?
ਉਹ ਘਰੇ ਜਵਾਨ ਧੀ ਪੁੱਤ ਉਦਾਂ ਤੁਰਿਆ ਫਿਰਨ ਡਿਆ ਵਾ ਤੇ ਤੈਨੂੰ ਕਿੱਡੀਆਂ ਨੀਂਦਰਾਂ ਚੜ੍ਹੀਆਂ ਵਾ। ਮੈਨੂੰ ਤੇ ਨੀਂਦ ਨਹੀਂ ਆਉਂਦੀ ਰਾਤਾਂ ਨੂੰ।
ਨੀਂਦ ਤੈਨੂੰ ਆ ਜਾਊਗੀ, ਕੰਮ ਤੇ ਨਹੀਂ ਗਿਆ ਤੂੰ?
ਮੇਰਾ ਵਿਆਹ ਕਰ ਤੇ ਫੇਰ ਮੈਂ ਜਾਣਾ ਈ ਕੰਮ ਤੇ।
ਉਹ ਵਿਆਹ ਤੇਰਾ ਹੋ ਜਾਊਗਾ, ਮੈਂ ਤੇ ਸਾਰੇ ਬੰਨੇ ਹਾਰ ਗਿਆ। ਪੁੱਛ ਪੁੱਛ, ਸਾਡਾ ਤੇ ਕੋਈ ਰਿਸ਼ਤੇਦਾਰ ਵੀ ਨਹੀਂ ਕੰਜਰ ਕਰਾਉਣ ਡਿਆ। ਉਹ ਜੈਲਿਆ, ਮੈਨੂੰ ਲੱਗਦਾ ਤੇਰੇ ਲਗਨ ਲੁਗਨ ਹੀ ਬੰਨ੍ਹੇ ਆ ਕਿਸੇ ਨੇ।
ਉਹ ਖੁਲ੍ਹਾ ਫਿਰ, ਕੁਛ ਕਰ, ਮੇਰੇ ਲਗਨ ਖੁਲ੍ਹਾ।
ਉਹ ਤੇਰੇ ਲਈ ਨਹੀਂ ਹੈਗੀ ਕੋਈ ਕੁੜੀ।
ਸਾਨੂੰ ਨਹੀਂ ਪਤਾ, ਕਿਸੇ ਹੋਰ ਨੂੰ ਕਹਿ ਮੇਰਾ ਰਿਸ਼ਤਾ ਕਰਾ ਵੀ।
ਓਏ ਮੈਂ ਕਿਹਾ ਵਾ ਬੁੱਧ ਸਿਉਂ ਨੂੰ, ਕੋਈ ਨਹੀਂ ਕਰਾ ਦਿੰਦਾ ਵਾ।
ਉਹ ਜਿਹੜਾ ਹੈ ਈ ਬੁੱਧ, ਉਹਨੇ ਆਪਣਾ ਕੀ ਕੰਮ ਸੁੱਧ ਕਰਨਾ ਵਾ? ਕੋਈ ਹੋਰ ਬੰਦਾ ਲੱਭ।
ਹੋਰ ਮੈਂ ਕਿਹਨੂੰ ਕਵਾਂ? ਮੈਂ ਆਪ ਬਣ ਜਾਂ ਹੁਣ ਕੁੜੀ ਤੇਰੇ ਲਈ?
ਮੈਨੂੰ ਨਹੀਂ ਪਤਾ, ਮੇਰਾ ਰਿਸ਼ਤਾ ਕਰਾ।
ਉਹ ਪਹਿਲਾਂ ਵਿਆਹ ਵਾਲਿਆਂ ਨੇ ਕਿਹੜੇ ਲੱਲਣ ਲਾ ਤੇ ਜਿਹੜੇ ਤੂੰ ਲਾਉਣੇ ਆ, ਉਹ ਸਾਰੇ ਰੋਣ ਹੀ ਡਏ ਆ, ਤੂੰ ਵੀ ਰੋਣਾ ਹੀ ਓ।
ਕੋਈ ਨਹੀਂ, ਮੈਂ ਰੋ ਲੂੰਗਾ, ਤੂੰ ਮੇਰਾ ਯਾਰ ਰਿਸ਼ਤਾ ਕਰਾ।
ਤੈਨੂੰ ਮੈਂ ਰਵਾ ਨਾ ਦਵਾਂ ਪਹਿਲਾਂ ਡਾਂਗ ਨਾਲ।
ਉਹ ਨਹੀਂ ਨਹੀਂ, ਮੈਂ ਨਹੀਂ ਨਾ ਰੋਣਾ, ਮੈਂ ਵੇਲਣਿਆਂ ਨਾਲ ਹੀ ਰੋਣਾ।
ਕੋਈ ਨਹੀਂ, ਵੇਲਣੇ ਨਾਲ ਵੀ ਰਵਾ ਦੇਣੇ ਤੈਨੂੰ, ਲਾਉਣਾ ਤੈਨੂੰ ਪੱਛੀ ਤੈਨੂੰ।
ਤੇਰਾ ਜੀ ਨਹੀਂ ਕਰਦਾ ਤੇਰੇ ਨਿੱਕੇ ਨਿੱਕੇ ਪੋਤੇ ਪੋਤਰੀਆਂ ਆਣ, ਤੇਰੇ ਉੱਤੇ ਚੜ੍ਹ ਚੜ੍ਹ ਮੂਤਣ?
ਹੂੰ, ਕੋਈ ਚੰਗੀ ਗੱਲ ਨਾ ਕਰੀਂ, ਜਾ ਦਫਾ ਹੋ ਜਾ ਇੱਥੋਂ, ਮੈਂ ਕੋਈ ਨਹੀਂ ਲੱਭਦਾ ਵਾਂ, ਕੋਈ ਨਹੀਂ ਕਰਦਾ ਵਾਂ ਤੇਰਾ।
ਛੇਤੀ ਕਰ ਭਰਾਵਾ, ਵੇਖ ਮੇਰੇ ਤੋਂ ਨਹੀਂ ਹੋਰ ਹੱਥ ਲੂਸੇ ਜਾਂਦੇ।
ਕੰਮ ਤੇ ਉੱਠ ਜਾ ਜੈਲਿਆ, ਬੰਦਿਆਂ ਵਾਂਗੂ, ਤੈਨੂੰ ਮੈਂ ਦੱਸਤਾ ਈ।
ਆਹੋ ਆਹੋ, ਚੱਲਿਆ ਵਾਂ।
ਨਿਕਲ ਜਾ, ਨਿਕਲ ਜਾ, ਬਹਿ ਬਹਿ ਇੱਥੋਂ। ਕਰਾਵਾਂ ਤੇਰਾ ਵਿਆਹ। ਹੁਣ ਇਹ ਨਾ ਲੱਡੂ ਵੰਡ ਆਵਾਂ ਜਾ ਕੇ ਰਿਸ਼ਤੇਦਾਰੀਆਂ 'ਚ। ਹੁਣ ਨਹੀਂ ਹੋਣ ਡਿਆ ਤੇ ਮੈਂ ਫਾਹ ਲੈ ਲਾਂ।
ਬਾਬਾ ਜੀ, ਕਿਹੋ ਜਿਹੇ ਪਿੰਡ 'ਚ ਲੈ ਆਏ ਜੇ? ਇੱਥੇ ਤੇ ਇੰਟਰਲੌਕ ਹੀ ਨਹੀਂ ਲੱਗੀ।
ਤੂੰ ਗ੍ਰਾਂਟ ਪਾਸ ਕਰਾਉਣੀ ਆ? ਨਾਅਰਾ ਲਾ।
ਮਰਗਾ ਮਕਾਣਾ ਸਗਨਾਂ ਦਾ, ਬਾਬਾ ਖੋਲ੍ਹਦਾ ਜਿੰਦਾ ਲਗਨਾਂ ਦਾ।
ਹੈਂ? ਲਗਨਾਂ ਦਾ?
ਮਰਗਾ ਮਕਾਣਾ ਸਗਨਾਂ ਦਾ, ਬਾਬਾ ਖੋਲ੍ਹਦਾ ਜਿੰਦਾ ਲਗਨਾਂ ਦਾ।
ਬਾਬਾ ਜੀ, ਬਾਬਾ ਜੀ, ਧੰਨ ਭਾਗ, ਧੰਨ ਭਾਗ ਸਾਡੇ ਜਿਹੜੇ ਦਰਸ਼ਨ ਹੋ ਗਏ ਤੁਹਾਡੇ। ਬਾਬਾ ਜੀ, ਆਓ ਯਾਰਾ ਕਿ ਦਾਸ ਦੀ ਕੁੱਲੀ 'ਚ ਵੀ ਪੈਰ ਪਾਓ। ਪਾਪਾ।
ਓ ਕੀ ਗੱਲ ਆ?
ਤੂੰ ਮਿੰਟ ਕੁ ਬਾਅਦ ਲੰਮੇ ਪੈ ਜਾਨਾ, ਤੇਰਾ ਆਪਰੇਸ਼ਨ ਹੋਇਆ ਵਾ? ਉੱਠ ਕੇ ਵੇਖ ਕੌਣ ਆਇਆ ਉੱਧਰ।
ਕੌਣ ਆਇਆ?
ਓ ਬਾਬੇ ਆ ਗਏ ਬਾਬੇ, ਭਾਗ ਖੁੱਲ੍ਹ ਗਏ ਆਪਣੇ ਹੁਣ।
ਓਏ, ਕਿੰਨਾਂ ਨੂੰ ਲੈ ਆਇਆ ਵਾ?
ਆਓ ਆਓ ਬਾਬਾ ਜੀ, ਮੈਂ ਮੰਜੀ ਲੈ ਕੇ ਆਉਣਾ ਤੁਹਾਡੇ ਲਈ।
ਭਗਤਾ, ਬਾਬੇ ਮੰਜੇ ਤੇ ਨਹੀਂ ਬਹਿੰਦੇ, ਭੁੰਜੇ ਬਹਿੰਦੇ ਬਾਬੇ।
ਭੁੰਜੇ ਬਹਿੰਦੇ ਆ? ਖਲੋ ਜਾਓ।
ਓਏ, ਇਹ ਕਿੱਧਰੋਂ ਫੜ ਕੇ ਲੈ ਆਇਆ ਪਖੰਡੀ ਜੇ?
ਪਖੰਡੀ? ਘਨਘੋਰ ਘਟਾਵਾਂ ਚੜ੍ਹੀਆਂ ਨੇ, ਰਾਹ ਵਿੱਚ ਮੁਸ਼ਕਲਾਂ ਬੜੀਆਂ ਨੇ, ਦੁੱਖ ਦੂਰ ਦਲਿੱਦਰ ਭੱਜਣਗੇ ਬਾਬੇ ਦੇ ਨਾਅਰੇ, ਬਾਬੇ ਦੇ ਨਾਅਰੇ।
ਵੱਜਣਗੇ।
ਬਾਬੇ ਦੇ ਨਾਅਰੇ।
ਵੱਜਣਗੇ।
ਓਏ ਨਾਅਰੇ ਤੇ ਵੱਜਣਗੇ, ਪਰ ਆਹ ਕੀ ਆ?
ਇਹ ਬਾਬਾ ਜੀ ਟੱਲ ਵਜਾਉਂਦੇ ਨੇ।
ਤੇ ਟੱਲ ਕਿਉਂ ਵਜਾਉਂਦੇ ਆ?
ਕਿਉਂਕਿ ਇਹ ਬਾਬਾ ਤੁਰ ਟੱਲੀਆ ਜੀ ਨੇ।
ਵਾਹ ਬਈ, ਇਹ ਕਿਹੜਾ ਤੁਰ ਟੱਲੀਆ ਨਵਾਂ ਹੀ ਆ ਗਿਆ।
ਆਓ ਬਾਬਾ ਜੀ, ਤੁਸੀਂ ਬਹੋ, ਇਹਦੀ ਨਾ ਸੁਣੋ ਬਾਬਾ ਜੀ, ਬਹੋ ਤੁਸੀਂ ਬਹੋ।
ਬਹਾ ਇਹਨਾਂ ਨੂੰ, ਹੋਰ ਖਵਾ ਇਹਨਾਂ ਨੂੰ ਤੋਸੇ।
ਉਹ ਰੌਲਾ ਨਾ ਪਾਈ ਜਾ, ਜਿਹੜਾ ਕੰਮ ਕਰਾਉਣ ਵਾਲਾ ਨਾ ਉਹ ਕਰਾ।
ਉਹ ਮੈਂ ਇਹਨਾਂ ਕੋਲ ਮਟਰ ਕਢਾਉਣੇ ਆ? ਮੈਨੂੰ ਤੇ ਬਾਬੇ ਲੱਗਣ ਹੀ ਨਹੀਂ ਡਿਆ।
ਕਿਉਂ, ਇਹ ਕਿਉਂ ਨਹੀਂ ਲੱਗਣ ਡਿਆ?
ਹੱਥ ਪੈਰ ਇਹਨਾਂ ਦੇ ਖਾਲੀ। ਬਾਬਾ ਜੀ, ਮਾਲਾ ਕਿੱਥੇ ਆ?
ਮਾਲਾ ਬੱਚਾ ਘਰੇ ਆ।
ਘਰੇ ਕੀ ਕਰਦੀ ਆ?
ਉਹ ਬਾਬਿਆਂ ਦਾ ਰੋਟੀ ਪਾਣੀ ਕਰਦੀ ਆ।
ਉਹ ਭਰਾਵਾ, ਉਹ ਮਾਲਾ ਨਹੀਂ ਸੀ ਪੁੱਛੀ, ਜਪਣ ਵਾਲੀ ਮਾਲਾ ਪੁੱਛੀ।
ਉਹ ਐਡਾ ਤੂੰ ਗੌਤਮ ਰਿਖੀ ਸਵਾਲ ਪੁੱਛਣ ਡਿਆ ਵਾ। ਉਹ ਕੰਮ ਬੰਦੇ ਨਹੀਂ ਵਿਗਾੜੀ ਜਾਂਦੇ, ਮੇਰਾ ਕੰਮ ਬੰਦੇ।
ਉਹ ਚੱਲ ਭਰਾਵਾ, ਠੀਕ ਆ ਫੇਰ।
ਬਾਬਾ ਜੀ, ਤੁਸੀਂ ਮੈਨੂੰ ਦੱਸੋ ਮੇਰੇ ਭਾਗਾਂ 'ਚ ਕੀ ਆ?
ਬੱਚਾ, ਇਹ ਕੌਣ ਹੈ ਸਸਤੀ ਫਿਲਮ ਦਾ ਫੰਨੀ ਦਿਓਲ?
ਬਾਬਾ ਜੀ, ਇਹ ਮੇਰਾ ਪਾਪਾ ਵਾ। ਮੇਰਾ ਵੀ ਕੁਛ ਸੋਚੋ, ਮੇਰਾ ਤੇ ਜਨਮ ਮੋਲਕ ਬਿਰਥਾ ਹੀ ਚਲ ਜੇ ਲੱਗਾ ਵਾ।
ਬੱਚਾ, ਕੀ ਪਰੇਸ਼ਾਨੀ ਆ ਤੈਨੂੰ?
ਬਾਬਾ ਜੀ, ਮੇਰਾ ਵਿਆਹ।
ਲੈ ਆ ਤੱਤੀ ਤੱਤੀ ਚਾਹ, ਤੇਰਾ ਹੋ ਜੂ ਛੇਤੀ ਵਿਆਹ।
ਆ ਬਣੀ ਗੱਲ। ਇਰਦ ਗਿਰਦ ਕੋਈ ਕਹਿੰਦਾ ਏ, ਬਾਗੇ ਤੋਂ ਛੋਟਾ ਸਿੰਦਾ ਏ, ਤੇਰੇ ਲਗਨਾਂ ਨੂੰ ਲਾਇਆ ਜਿੰਦਾ ਏ।
ਹਾਂ, ਕਰ ਲਿਆ ਨਾ ਪਤਾ, ਨਿਕਲੇ ਨਾ ਬਾਗੇ ਹੋਣੀ।
ਆ ਲੱਗਾ ਏ ਤੀਰ ਨਿਸ਼ਾਨੇ ਤੇ।
ਭੌਂਕਣਾ।
ਉਹ ਕਾਹਦਾ ਪਤਾ ਕਰ ਲਿਆ ਵਾ? ਇੱਥੇ ਤੇ ਹਿੱਲੀ ਜਾਣ ਡਿਆ, ਘੋੜੇ ਦੇ ਪਤਾ ਕਰ ਆਇਆ ਵਾ।
ਉਹ ਘੋੜੇ ਤੇ ਨਹੀਂ ਗਿਆ, ਪਤਾ ਤੇ ਕਰ ਲੈਣਾ। ਇਹਨਾਂ ਸ਼ਰੀਕਾਂ ਨੂੰ ਪਤਾ ਨਹੀਂ ਮੇਰੇ ਤੋਂ ਕੀ ਚਾਹੀਦਾ ਵਾ, ਇਹਨਾਂ ਮੇਰੀਆਂ ਹੱਡੀਆਂ ਦਾ ਸੁਰਮਾ ਬਣਾਉਣਾ ਵਾ। ਹਾਏ ਓ ਸ਼ਰੀਕੋ, ਮਰ ਜਿਓ, ਤੁਹਾਡਾ ਰਵੇ ਕੱਖ ਨਾ, ਉਹ ਮੇਰਾ ਵਿਆਹ ਹੋ ਲੈਣ ਦੋ।
ਓਏ ਐਵੇਂ ਨਾ ਰੌਲਾ ਪਾਈ ਜਾ, ਓਏ ਐਵੇਂ ਨਾ ਰੌਲਾ ਪਾਈ ਜਾ। ਇਹਨੇ ਘਰ 'ਚ ਤੇ ਕਲਾ ਕਰਾਉਣੀ, ਇਹਨੇ ਸਾਡੀ ਵਿਹੜੇ 'ਚ ਵੀ ਕਲਾ ਕਰਾ ਦੇਣੀ ਆ। ਪਤਾ ਨਹੀਂ ਕਿੱਥੋਂ ਲੈ ਆਇਆ ਫੜ ਕੇ ਤੂੰ।
ਕੁਸ਼ਤਸ਼ ਪਗਲ ਮਧੂਰੀ ਕਦੀਨਾ ਜੰਪਲ ਦਾ। ਚੁੱਪ ਕਰਕੇ ਬਹਿ ਜਾ, ਤੈਨੂੰ ਨਹੀਂ ਪਤਾ ਕਿਸੇ ਗੱਲ ਦਾ।
ਹਾਂ ਹਾਂ ਹਾਂ, ਤੈਨੂੰ ਨਹੀਂ ਕਿਸੇ ਗੱਲ ਦਾ ਪਤਾ, ਤੂੰ ਬਹਿ ਜਾ ਚੁੱਪ ਕਰ। ਬਾਬਾ ਜੀ, ਮੈਨੂੰ ਦੱਸੋ।
ਬੱਚਾ, ਕਿਸਮਤ ਤੇਰੀ ਚੰਗੀ ਆ ਪਰ ਨੰਗੀ ਆ।
ਹਾਂ, ਨੰਗੀ ਆ? ਬਾਬਾ ਜੀ, ਫਿਰ ਕੀ ਕਰਨਾ ਪਊਗਾ? ਕਿਸਮਤ ਤੇ ਢੱਕੀਏ।
5 ਮੀਟਰ ਕੱਪੜਾ ਲੱਗੂਗਾ।
ਹਾਂ, ਗੱਲ ਤੇ ਹਾਂ ਵਾ। ਓਏ ਆਪਦੇ ਕੱਛੇ ਪਾਟੇ ਆ, ਇਹਨਾਂ ਨੂੰ ਦੇ ਸਵਾ ਸਵਾ ਕੇ ਬੋਸਕੀਆਂ ਇਹਨਾਂ ਨੂੰ।
ਉਹ ਤੂੰ ਸਮਾ ਕੇ ਦੇਣੇ ਆ? ਸਮਾ ਕੇ ਤੇ ਮੈਂ ਦੇਣੇ ਆ। ਬਾਬਾ ਜੀ, ਹੋਰ ਦੱਸੋ ਤੁਸੀਂ ਹੋਰ।
ਬੱਚਾ, ਕਿਸਮਤ ਤੇਰੀ ਮਾੜੀ ਐ ਪਰ ਪਾੜੀ ਐ।
ਬਾਬਾ ਜੀ, ਤੁਸੀਂ ਸੀਣੀ ਆ, ਦੱਸੋ ਫਿਰ ਕੋਈ ਉਪਾਅ।
ਕੋਈ ਨਹੀਂ ਬੱਚਾ, ਫਿਕਰ ਨਾ ਕਰ, ਲਾ ਦਾਂਗੇ ਤੋਪੇ। ਕੱਢ ਬੱਚਾ ਜਿੰਦਰਾ, ਦੇ ਭਗਤ ਨੂੰ ਆਪਣੇ।
ਓ ਜਿੰਦਰਾ? ਓਏ ਅਸੀਂ ਨਹੀਂ ਲੈਣਾ ਜਿੰਦਰਾ ਜੁੰਦਰਾ। ਉਹ ਰਿਸ਼ਤਾ ਇਹਦਾ ਹੋ ਗਿਆ ਵਾ, ਮੈਂ ਤੈਨੂੰ ਉਦਾਂ ਨਹੀਂ ਦੱਸਿਆ, ਬੁੱਧ ਸਵਾਉਣ ਡਿਆ ਲੈ ਕੇ ਰਿਸ਼ਤਾ।
ਜੇ ਉਹ ਰਿਸ਼ਤਾ ਹੋ ਗਿਆ ਤੇ ਤੂੰ ਬੁੜਿਆ ਗਿਆ ਹੀ ਫਿਰ। ਬੱਚਾ, ਉਹ ਰਿਸ਼ਤਾ ਨਹੀਂ ਸਹੀ।
ਉਹ ਕਿਉਂ ਨਹੀਂ ਸਹੀ?
ਕਿਉਂਕਿ ਉੱਥੇ ਬਾਬਿਆਂ ਦੀ ਗੱਲ ਚੱਲਣ ਡਈ ਹੈ।
ਬਾਬਿਆਂ ਦੀ ਗੱਲ ਚੱਲਣ ਡਈ ਆ।
ਤੁਰ ਦਰਗਾਏ, ਤੁਰ ਦਰਗਾਏ।
ਤੋੜ ਦੇ। ਓਏ ਐਵੇਂ ਮਾਰਨ ਡਿਆ ਈ ਉਹ ਜਾਣ ਕੇ।
ਬਾਬਾ ਜੀ, ਜੇ ਮੇਰਾ ਵਿਆਹ ਹੋ ਗਿਆ ਤਾਂ ਪਾਪਾ ਸੱਚੀ ਮਰ ਜਾਊਗਾ?
ਜੇ ਉੱਥੇ ਰਿਸ਼ਤਾ ਆ ਗਿਆ ਫੇਰ ਤੇ ਟਿਕਟ ਪੱਕੀ ਕੱਟੀ ਹੈ।
ਪਾਪਾ, ਮੈਂ ਨਹੀਂ ਇਹ ਰਿਸ਼ਤਾ ਕਰਾਉਣਾ।
ਓਏ ਕੰਜਰ ਦਿਆ, ਮੈਂ ਉਦਾਂ ਕਿਹੜਾ ਅਮਰ ਹੋਣਾ ਵਾ? ਉਦਾਂ ਵੀ ਤੇ ਮਰਨਾ ਹੀ ਆ ਮੈਂ।
ਨਹੀਂ ਨਹੀਂ ਪਾਪਾ।
ਓਏ ਤੈਨੂੰ ਨਹੀਂ ਇਹਨਾਂ ਦਾ ਪਤਾ, ਇਹ ਉਹਨਾਂ ਨੂੰ ਕਹਿੰਦੇ ਸੀ, ਆਪਣੇ ਗਵਾਂਢੀ ਨਹੀਂ ਆ, ਉਹਨਾਂ ਨੇ ਕਮਰੇ ਪਾਏ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਕਮਰੇ ਢਾਹ ਕੇ ਤੇ ਪਰਲੇ ਬੰਨੇ ਨੂੰ ਮੂੰਹ ਕਰੋ, ਨਹੀਂ ਤੇ ਬੁੱਢੜੀ ਤੁਹਾਡੀ ਮਰ ਜਾਣੀ ਆ। ਉਹਨਾਂ ਪਰਲੇ ਬੰਨੇ ਨੂੰ ਮੂੰਹ ਕਰਤਾ ਤੇ ਬੁੱਢੜੀ ਤੇ ਫੇਰ ਵੀ ਮਰ ਗਈ।
ਓਏ ਬੰਦਾ ਕਿਹੜਾ ਅਮਰ ਓਏ, ਲੋਕਾਂ ਨੂੰ ਵਹਿਮਾਂ 'ਚ ਪਾਉਂਦੇ ਆ ਓਏ, ਵਹਿਮਾਂ 'ਚ ਪਾਉਂਦੇ। ਮਰਨਾ ਈ ਆਖਰ ਦੀ ਬਾਜੀ ਇੱਕ ਦਿਨ, ਬੰਦੇ ਨੇ ਕਿਹੜਾ ਜੀਂਦੇ ਰਹਿਣਾ ਵਾ। ਇਹਨਾਂ ਵਹਿਮਾਂ 'ਚ ਨਹੀਂ ਪਈਦਾ ਹੁੰਦਾ।
ਪਾਪਾ, ਬਜ਼ੁਰਗ ਤੇ ਵਿਹੜੇ ਦੀ ਰੌਣਕ ਹੁੰਦੇ ਆ, ਤੇ ਜੇ ਤੂੰ ਹੀ ਚਲ ਗਿਆ ਤੇ ਮੇਰੇ ਨਿਆਣੇ ਪਾਪਾ ਪਾਪਾ ਕਿਹਨੂੰ ਕਿਹਾ ਕਰਨਗੇ?
ਓਏ ਪੁੱਤ, ਤੂੰ ਐਵੇਂ ਡਿਆ ਵਾ ਓਏ ਜੈਲਿਆ, ਨਾ ਮੇਰੀ ਗੱਲ ਮੰਨ ਜਾ, ਇਹਨਾਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ।
ਮੈਂ ਨਹੀਂ ਕਰਾਉਣਾ, ਮੇਰਾ ਮਨ ਚੁੱਕਿਆ ਗਿਆ ਉਹ ਰਿਸ਼ਤੇ ਤੋਂ।
ਓਏ ਅਜੇ ਤੇ ਆਇਆ ਵੀ ਨਹੀਂ, ਤੇਰਾ ਪਹਿਲਾਂ ਹੀ ਮਨ ਚੁੱਕਿਆ ਗਿਆ ਵਾ। ਭਰਾਵਾ, ਕਰ ਲਾ ਫਿਰ ਆਪਣੀਆਂ ਮਰਜ਼ੀਆਂ, ਮੈਨੂੰ ਕੀ ਦੱਸਦਾ ਵਾ? ਮੈਨੂੰ ਇੱਥੇ ਮੇਰੀ ਦਵਾਈ ਬਣਾਉਣੀ ਆ ਤੂੰ ਜੀਂਦਿਆਂ ਰੱਖ ਕੇ ਮੈਨੂੰ।
ਫਿਰ ਕੀ ਕਰੀਏ, ਤੂੰ ਦੱਸ ਫਿਰ।
ਸੁਣ ਕੇ ਉਹਦੀਆਂ ਜਿਹਨੂੰ ਡਿਆ ਵਾ, ਉਹਦੀਆਂ ਸੁਣ ਲਾ ਪਹਿਲਾਂ।
ਬਾਬਾ ਜੀ, ਦੱਸੋ ਤੁਸੀਂ, ਉਪਾਅ ਦੱਸੋ, ਆਪਾਂ ਉਹ ਕਰ ਲੈਂਦੇ ਫਿਰ।
ਆ ਲੈ ਫੜ ਬੱਚਾ, ਇਹ ਜਿੰਦਰਾ ਖੋਲ੍ਹ ਕੇ ਪਿੰਡ ਦੇ ਕਿਸੇ ਵੀ ਚੁਰਸਤੇ ਸੁੱਟ ਆਈਂ, ਤੇਰੇ ਲਗਨ ਖੁੱਲ੍ਹ ਜਾਣਗੇ। ਪਰ ਸੁੱਟ ਕੇ ਬੁੜ੍ਹਾ ਆਵੀਂ।
ਓ ਮੈਂ ਨਹੀਂ ਸੁੱਟਣਾ ਜਿੰਦਰਾ ਜੁੰਦਰਾ, ਤੂੰ ਐਵੇਂ ਇਹਨਾਂ ਦੇ ਮਗਰ ਲੱਗਾ ਵਾ, ਪਤਾ ਨਹੀਂ ਕਿੱਧਰੋਂ ਫੜ ਕੇ ਲੈ ਆਇਆ ਵਾ, ਐਵੇਂ ਸ਼ੇਰ ਜਿਹੇ ਸੁਣਾਈ ਜਾਂਦੇ ਕਦੋਂ ਦੇ। ਬਾਬਾ, ਮੇਰਾ ਵੀ ਇੱਕ ਸ਼ੇਰ ਸੁਣ ਲਾ ਫਿਰ। ਚੰਦ ਅੰਬਰਾਂ ਤੇ ਚੜ੍ਹਿਆ ਏ, ਟੂਣੇ ਟਾਣੇ ਨਹੀਂ ਕਰਨੇ ਸੀ, ਬਾਣੀ ਵਿੱਚੋਂ ਪੜ੍ਹਿਆ ਏ।
ਪਰ ਪਾਪਾ, ਹੁਣ ਤੇ ਸੂਰਜ ਚੜ੍ਹਿਆ।
ਸੂਰਜ ਚੜ੍ਹਿਆ ਵਾ? ਸੂਰਜ ਅੰਬਰਾਂ ਤੇ ਚੜ੍ਹਿਆ ਏ, ਛੇਤੀ ਛੇਤੀ ਤਿੱਤ ਬੰਨ੍ਹ ਜੋ, ਨਹੀਂ ਤੇ ਖੂੰਡਾ ਫੜਿਆ ਜੇ।
ਬਾਬਾ ਜੀ, ਕੋਈ ਨਹੀਂ, ਤੁਸੀਂ ਜਾਓ, ਆਹ ਲਓ ਆਪਣੀ ਦਕਸ਼ਨਾ, ਮੈਂ ਇਹਨੂੰ ਆਪੇ ਸਮਝਾ ਲੂੰਗਾ, ਜਾਓ ਤੁਸੀਂ।
ਓਏ ਜਾ ਭਰਾਵਾ ਜਾ, ਇਹਨਾਂ ਨੂੰ ਤੋਰ, ਇਹਨਾਂ ਨੂੰ ਪਤਾ ਨਹੀਂ ਕਿੱਧਰੋਂ।
ਇਹ ਕੰਮ ਕਰਦੀਂ ਬੱਚਾ।
ਕੋਈ ਨਹੀਂ ਬਾਬਾ।
ਤੇਰੇ ਲਗਨ ਨਹੀਂ ਖੁੱਲ੍ਹਣੇ।
ਠੀਕ ਹੈ ਜੀ ਬਾਬਾ ਜੀ।
ਜਾਂਦੇ ਕਿ ਨਹੀਂ, ਤੁਹਾਡੇ ਮੈਂ ਖੋਲ੍ਹਾਂ ਲਗਨ ਇੱਥੋਂ?
ਓਏ ਟਿਕ ਜਾ, ਕਿਸੇ ਦਾ ਘਰ ਵੀ।
ਖਾਨੇ ਖੋਲ੍ਹ ਦੇਣੇ ਇਹਨਾਂ ਦੇ ਲਗਨ ਤੇ, ਪਤਾ ਨਹੀਂ ਤੇਰੇ ਖੁੱਲ੍ਹਣੇ ਕਿ ਨਹੀਂ ਖੁੱਲ੍ਹਣੇ। ਪਤਾ ਨਹੀਂ ਕਿੱਧਰੋਂ ਫੜ ਲਿਆਇਆ ਵਾ, ਐਵੇਂ ਬਾਨੀਆਂ ਜਿਹੀਆਂ ਮਾਰੀ ਜਾਂਦੇ, ਸ਼ੇਰ ਜਿਹੇ ਬੋਲੀ ਜਾਂਦੇ ਆ।
ਓਏ ਇੰਨਾ ਤੱਤਾ ਨਾ ਵਰਿਆ ਕਰ, ਓਏ ਐਵੇਂ ਨਾਥਾਂ ਨੂੰ ਮਾੜਾ ਨਹੀਂ ਬੋਲੀਦਾ ਹੁੰਦਾ।
ਇਹ ਤੈਨੂੰ ਕਿਹੜੇ ਬੰਨਿਓਂ ਨਾਥ ਲੱਗਣ ਡਿਆ ਇਹ? ਜਾਅਲੀ ਜੇ, ਪਤਾ ਨਹੀਂ ਕਿੱਧਰੋਂ ਤੂੰ ਫੜ ਲਿਆਇਆ।
ਓ ਜਾਅਲੀ, ਤੂੰ ਇਹਨਾਂ ਕੋਲ ਫਾਂਡਾ ਕਰਾਉਣਾ ਵਾ? ਜਿਹੜਾ ਕੰਮ ਕਰਾਉਣ ਵਾਲਾ ਉਹ ਕਰਾ।
ਕਿਹੜਾ ਕੰਮ ਕਰਾਉਣਾ ਸੀ ਮੈਂ ਇਹਨਾਂ ਕੋਲੋਂ?
ਓਏ ਆਹ ਜਿੰਦਰਾ ਸੁੱਟ ਗਿਆ।
ਜਿੰਦਰਾ ਮੈਂ ਸੁੱਟ ਗਿਆ ਵਾਂ?
ਐਡਾ ਹੈਰਾਨ ਹੋਣ ਡਿਆ, ਮੈਂ ਕਿਡਨੀ ਮੰਗ ਲਈ ਆ। ਲੋਕਾਂ ਦੇ ਤੇ ਮਾਂ ਪਿਓ ਆਪਣੇ ਨਿਆਣਿਆਂ ਲਈ ਅੰਬਰਾਂ ਤੋਂ ਤਾਰੇ ਤੋੜ ਲਿਆਉਂਦੇ ਆ ਤੇ ਤੂੰ ਇੱਕ ਜਿੰਦਰਾ ਨਹੀਂ ਸੁੱਟ ਸਕਦਾ?
ਓ ਜੈਲਿਆ, ਬੜਾ ਕੁਝ ਮੈਨੂੰ ਪਤਾ ਵਾ ਮਾਂ ਪਿਓ ਕਰਦੇ ਆ ਆਪਣੀ ਔਲਾਦ ਲਈ, ਪਰ ਆਹ ਯਾਰ ਮੇਰੇ ਕੋਲ ਨਹੀਂ ਟੂਣੇ ਟਾਣੇ ਹੋਣੇ ਤੇ ਨਾ ਮੈਂ ਕਰਨੇ ਈ।
ਓਏ ਟੂਣਾ ਨਹੀਂ ਆ।
ਓ ਮੈਂ ਨਹੀਂ ਸੁੱਟ ਕੇ ਆਉਣਾ ਜਿੰਦਰਾ ਜੁੰਦਰਾ ਓਏ।
ਓ ਤੂੰ ਚਾਹੁੰਦਾ ਨਹੀਂ ਅਸੀਂ ਇੱਕ ਤੋਂ ਦੋ ਹੋ ਜਾਈਏ।
ਓਏ ਭਰਾਵਾ, ਆਉਣ ਡਿਆ ਬੁੱਧ ਸੋਂ, ਤੈਨੂੰ ਕਰਦਾ ਇੱਕ ਤੋਂ ਦੋ ਤੈਨੂੰ।
ਓ ਬੁੱਧ ਸੋਂ ਨੂੰ ਉਡੀਕਦੇ ਉਡੀਕਦੇ ਮੇਰੀ ਤੇ ਅੱਧੀ ਉਮਰ ਲੰਘ ਚੱਲੀ ਆ।
ਓ ਲੈ, ਆ ਹੀ ਗਏ ਬੁੱਧ ਸੋਂ ਹੀ।
ਚਿੱਟੀ ਕਮੀਜ਼, ਕਾਲਾ ਲੋਅਰ, ਰਿਸ਼ਤਾ ਓਵਰ, ਓਵਰ, ਓਵਰ। ਨਾਮ ਹੈ ਮੇਰਾ ਰੰਗਾ।
ਤੇ ਰਿਸ਼ਤਾ ਕਰਾਵਾਂਗੇ ਚੰਗਾ, ਚੰਗਾ, ਚੰਗਾ। ਓ ਕਰਨੈਲ ਸਿਆਂ, ਘਰੇ ਹੀ ਆ?
ਹਾਂ।
ਓਏ ਆ ਜਾਓ, ਆ ਜਾਓ, ਆ ਜਾਓ। ਓ ਜਾ, ਜਾ ਕੇ ਕੁਰਸੀਆਂ ਲਿਆ, ਆ ਗਿਆ ਬੁੱਧ ਸੋਂ। ਓ ਬੱਲੇ ਬੁੱਧ ਸਿਆਂ, ਓ ਤੈਨੂੰ ਉਡੀਕ ਉਡੀਕ ਤੇ ਸਾਡੀਆਂ ਅੱਖਾਂ ਹੀ ਪੱਥਰ ਹੋ ਗਈਆਂ ਵਾ। ਕਿੱਥੇ ਰਹਿ ਗਿਆ? ਐਨੇ ਚਿਰ ਦਾ ਆਇਆ ਹੀ ਨਹੀਂ।
ਓ ਕੋਈ ਗੱਲ ਬਣਦੀ ਤੇ ਕਰਨੈਲ ਸਿਆਂ ਆਉਂਦੇ।
ਹੁਣ ਬਣ ਗਈ ਆ ਗੱਲ।
ਹੁਣ ਬਣ ਗਈ ਆ।
ਓ ਲਿਆ ਓ ਮੁੰਡਿਆ ਕੁਰਸੀਆਂ, ਗੱਲ ਬਣ ਗਈ ਓ।
ਬੈਠੋ ਭਾਈ।
ਡਾਹ ਕੁਰਸੀਆਂ।
ਬਹਿ ਜਾ।
ਬੈਠੋ, ਬੈਠੋ।
ਲੈ ਪੁੱਤ, ਤੂੰ ਵੀ ਬਹਿ, ਇੱਥੇ ਬੈਠ।
ਲੈ।
ਚਲੋ ਬਈ, ਬਹਾ ਦੇ, ਬਹਾ ਦੇ, ਬੈਠੋ ਬਈ।
ਪਾਪਾ ਬਹਿ ਜਾ।
ਸੁਣਾ ਬੁੱਧ ਸਿਆਂ, ਕਿੱਦਾਂ ਹਾਲ ਚਾਲ, ਠੀਕ ਆ?
ਉਹ ਹਾਲ ਤੇ ਭਾਊ ਕਰਨੈਲ ਸਿਆਂ ਠੀਕ ਠਾਕ ਆ, ਪਰ ਤੇਰੇ ਜਿੰਨੇ ਠੀਕ ਨਹੀਂ ਹੈਗੇ।
ਕਿਉਂ, ਕੀ ਗੱਲ ਹੋ ਗਈ ਆ?
ਉਹ ਤੇਰਾ ਤੇ ਸੂਤਰ ਹੀ ਬੜਾ, ਬੰਨ੍ਹ ਕੇ ਪੱਗ ਤੇ ਕੱਢ ਕੇ ਤੁਰਲਾ, ਸਾਰਾ ਦਿਨ ਘਰ ਬੈਠਾ ਰਹਿਨਾ। ਉਹ ਇਹਦਾ ਕੋਈ ਫਾਇਦਾ ਵੀ ਹੈਗਾ ਕਿ ਜਾਲੇ ਜੂਲੇ ਲਾਉਣ ਨੂੰ ਰੱਖਿਆ ਈ?
ਸਹੀ ਗੱਲ ਆ ਭਾਜੀ, ਇਹ ਜਾਲੇ ਲਾਉਣ ਨੂੰ ਹੀ ਰੱਖਿਆ ਇਹਨੇ।
ਤੇ ਹੋਰ ਇਹਦੇ ਨਾਲ ਮੈਂ ਕੀ ਕਰਾਂ?
ਕਰਨਾ ਕੀ ਆ, ਰਿਸ਼ਤਾ ਤੇ ਤੇਰੇ ਤੋਂ ਇੱਕ ਮੇਰਾ ਹੋਣ ਨਹੀਂ ਡਿਆ। ਬੰਨ੍ਹ ਕੇ ਤੜਕੇ ਹੀ ਪੱਗ ਤੇ ਚੌਧਰੀ ਬਣ ਕੇ ਬਹਿ ਜਾਨਾ ਵਾ। ਜਿਨ੍ਹਾਂ ਦੇ ਭਾਜੀ ਨਿਆਣੇ ਵਿਆਹੁਣ ਵਾਲੇ ਹੋਣ, ਉਹਨਾਂ ਨੂੰ ਕਿਤੇ ਠੰਡਾਂ ਕੱਟਦੀਆਂ ਵਾ।
ਓਏ ਹੋ ਜਾਂਦਾ, ਤੈਨੂੰ ਰਿਸ਼ਤਾ ਕੋਈ ਨਹੀਂ ਆ। ਬੁੱਧ ਸਿਆਂ, ਬਣੀ ਗੱਲ ਕੋਈ ਰਿਸ਼ਤੇ ਦੀ ਫਿਰ?
ਓਏ ਗੱਲ ਗੁੱਲ ਕੀ ਬਣਨੀ ਆ, ਆ ਤੇਰੇ ਮੁੰਡੇ ਨੇ ਤੇ ਮੇਰੀ ਵਿਚੋਲਗਿਰੀ ਫੇਲ ਕਰਤੀ ਆ।
ਕਿਉਂ, ਕੀ ਗੱਲ ਹੋ ਗਈ ਆ?
ਓਏ ਤੇਰੇ ਮੁੰਡੇ ਦੇ ਰਿਸ਼ਤੇ ਵੱਲ ਨੂੰ ਤੇ ਕੋਈ ਮੂੰਹ ਨਹੀਂ ਕਰਦਾ। ਕਿਉਂ? ਓਏ ਇਹਦੇ ਮੱਥੇ ਤੇ ਕੋਈ ਭਾਰਾ ਗਰੋਹ ਬੈਠਾ ਵਾ।
ਹਾਂ, ਹੁਣ ਤੇ ਤੈਨੂੰ ਯਕੀਨ ਹੋ ਗਿਆ ਨਾ, ਹੁਣ ਤੇ ਤੇਰੇ ਬੁੱਧ ਸੋਹਣੇ ਵੀ ਕਹਿ ਤਾ ਵਾ। ਭਾਜੀ, ਆਹ ਵੇਖੋ, ਸਵੇਰੇ ਨਾਥ ਆਏ ਸੀ, ਜਿੰਦਰਾ ਦੇ ਕੇ ਗਏ ਤੇ ਕਹਿੰਦੇ ਸੀ ਪਾਪਾ ਸੁੱਟ ਕੇ ਆਵੇ, ਇਹ ਹੁਣ ਉੱਠਣ ਨਹੀਂ ਡਿਆ। ਮੇਰੇ ਵਾਰੀ ਤੇ ਇਹਦੀਆਂ ਲੱਤਾਂ ਟੁੱਟ ਜਾਂਦੀਆਂ ਵਾ।
ਓ ਭਾਊ, ਇਹ ਜਿੰਦਰੇ ਜੁੰਦਰੇ ਨਾਲ ਕੁਝ ਨਹੀਂ ਬਣਨਾ। ਉਹ ਤੇਰਾ ਕੰਮ ਟੂਣਿਆਂ ਤੋਂ ਵੀ ਪਾਰ ਟੱਪਿਆ ਪਿਆ ਵਾ।
ਹਾਏ ਤੇ ਹੁਣ?
ਓਏ ਕੋਈ ਨਹੀਂ ਆ, ਕੁਛ ਨਹੀਂ ਹੁੰਦਾ। ਓ ਬੁੱਧ ਸਿਆਂ, ਉਹ ਜੇ ਕੰਮ ਟੂਣਿਆਂ ਤੋਂ ਵੀ ਟੱਪਿਆ ਤੇ ਤੂੰ ਕਿਹੜੇ ਮਰਜ਼ ਦੀ ਦਵਾ ਵਾ?
ਓ ਹਾਂ ਭਾਈ ਰੰਗਾ, ਕੱਢ ਕੋਈ ਰਿਸ਼ਤਾ ਚੰਗਾ।
ਰਿਸ਼ਤਾ ਓਵਰ, ਅੰਜੂ ਮੰਜੂ ਰਾਜੀ ਦਾ, ਲੱਭੋ ਰਿਸ਼ਤਾ ਭਾਜੀ ਦਾ।
ਇੱਕ ਰਿਸ਼ਤਾ ਹੈਗਾ ਜੀ।
ਦੱਸ, ਰਿਸ਼ਤੇ ਨੂੰ ਤੇ ਡਏ ਆ।
ਪਰ ਉਹਦੇ ਵਾਸਤੇ ਥੋੜਾ ਬਹੁਤਾ ਆਪਾਂ ਨੂੰ ਸੱਚ ਝੂਠ ਬੋਲਣਾ ਪੈਣਾ ਜੇ।
ਓਏ ਸੱਚ ਤੇ ਬੋਲ ਲਾਂਗੇ ਬੁੱਧ ਸਿਆਂ, ਤੈਨੂੰ ਪਤਾ ਮੈਨੂੰ ਝੂਠ ਤੋਂ ਨਫ਼ਰਤ ਈ, ਝੂਠ ਨਹੀਂ ਓ ਬੋਲਣਾ।
ਤੇ ਲੈ ਫਿਰ ਤੂੰ ਵੀ ਵੰਡ ਲਾ ਮੁੰਡੇ ਦੇ ਵਿਆਹ ਦੇ ਫਿਰ ਲੱਡੂ।
ਲੈ, ਉਹ ਥੋੜਾ ਬਹੁਤਾ ਬੋਲ ਲਾ ਝੂਠ, ਐਡਾ ਤੂੰ ਸੱਚ ਪੁੱਤ ਆ, ਸਾਰੀ ਦੁਨੀਆ ਝੂਠ ਤੇ ਹੀ ਚੱਲਣ ਡਈ ਆ। ਮਾੜਾ ਮੋਟਾ ਬੋਲ ਲਾ, ਵੇਖ ਲਾ ਮੇਰਾ ਪਾਪਾ ਨਹੀਂ, ਮੇਰਾ ਘਰ ਵਸਦਾ ਆ ਜਾਊਗਾ। ਆਟੇ 'ਚ ਲੂਣ ਜਿੰਨਾ ਨਾ ਝੂਠ ਚੱਲਦਾ ਵਾ।
ਓਏ ਚੱਲ ਬੁੱਧ ਸਿਆਂ, ਕੋਈ ਨਹੀਂ, ਆਟੇ 'ਚ ਲੂਣ ਜਿੰਨਾ ਤੇ ਠੀਕ ਆ ਯਾਰ, ਜ਼ਿਆਦਾ ਝੂਠ ਨਹੀਂ ਓ ਬੋਲਣਾ।
ਉਹ ਮਾਸਾ ਵੱਧ ਵੀ ਚੱਲ ਜੂਗਾ, ਗੱਲ ਤੇ ਬਣੇ।
ਓਏ ਆਹੋ, ਚੱਲ ਕੋਈ ਗੱਲ ਨਹੀਂ ਆ, ਰਿਸ਼ਤੇ ਵਾਲਿਆਂ ਨੂੰ ਸੱਦ ਤੇ ਸਹੀ ਫਿਰ, ਕਿੰਨੇ ਆਉਣਾ ਵਾ?
ਆਉਣ ਡਏ ਆ, ਉਹ ਆਉਣ ਹੀ ਵਾਲੇ ਆ।
ਅੱਛਾ।
ਆਹੋ।
ਚਲੋ ਕੋਈ ਨਹੀਂ ਫੇਰ।
ਤਿਆਰੀ ਤੇ ਪਾਪਾ ਕੋਈ ਵੀ ਨਹੀਂ।
ਤਿਆਰੀ ਤੂੰ ਤਿਆਰ ਹੀ ਆ, ਬਸ ਲਾਲ ਗੋਦੜੀਆਂ 'ਚ ਹੀ ਦਮਕਦੇ ਆ, ਕੋਈ ਚੱਕਰ ਨਹੀਂ ਆ।
ਤੁਸੀਂ ਮੇਰੀ ਹਾਂ 'ਚ ਹਾਂ ਮਿਲਾਈ ਜਾਣੀ ਆ।
ਬਸ ਕੋਈ ਨਹੀਂ, ਤੇਰੀ ਹਾਂ, ਹਾਂ, ਹਾਂ। ਓਏ ਤੇਰੀ ਹਾਂ ਕਿਤੇ ਮੈਂ ਕਢਾ ਨਾ ਦਵਾਂ ਤੇਰੀ।
ਕੁੜੀ ਵਾਲੇ ਤੇ ਆਉਣ ਡਏ ਆ, ਤੇ ਹੁਣ ਉਹਨਾਂ ਨੂੰ ਬਹਾਉਣ ਬਹੂਣ ਦਾ ਕਿੱਥੇ ਪ੍ਰੋਗਰਾਮ ਕਰਨਾ ਵਾ?
ਤੇ ਆਪਾਂ ਬੁੱਧ ਸਿਆਂ ਉਧਰ ਬਾਹਰ ਵਾਲੇ ਘਰ ਬਹਿ ਜਾਂਦੇ ਆ, ਉਧਰ ਬਹਾ ਲੈਨੇ ਉਹਨਾਂ ਨੂੰ।
ਚਲ ਉਧਰ ਬਹਾ ਲਓ ਫਿਰ, ਉਧਰ ਅਰੇਂਜਮੈਂਟ ਕਰ ਲਓ।
ਉਹ ਨਾਲੇ ਪਤਾ ਲੱਗੂ ਉਹਨਾਂ ਨੂੰ ਵੀ ਮੇਰੇ ਮੁੰਡੇ ਦੀ ਜਾਇਦਾਦ ਆ, ਐਵੇਂ ਨਹੀਂ ਤੁਰਿਆ ਫਿਰਨ ਡਿਆ।
ਉਹ ਚੱਲ ਠੀਕ ਆ ਫਿਰ ਰੰਗਿਆ, ਤੂੰ ਉਹਨਾਂ ਨੂੰ ਨਾ ਲੈ ਕੇ ਬਾਹਰ ਵਾਲੇ ਘਰ ਆ ਜਾ, ਨਾਲੇ ਉਧਰ ਬਾਜ਼ਾਰ ਥਾਣੀ ਗੱਡੀ ਸਿੱਧੀ ਆ ਜਾਂਦੀ ਆ।
ਆ ਜਾ।
ਆ ਜਾ ਪਾਪਾ।
ਆ ਵੇਖ ਬੁੱਧ ਸਿਆਂ, ਆ ਦੋਹਰੀਆਂ ਦੋਹਰੀਆਂ ਜਾਇਦਾਦਾਂ ਬਣਾਈਆਂ, ਉਹ ਸਾਰੀਆਂ ਇਹਦੀਆਂ ਹੀ ਆ। ਹੈਂ, ਬਸ ਹੁਣ ਇੱਕ ਰਿਸ਼ਤਾ ਕਿਤੇ ਚੰਗਾ ਜਿਹਾ ਹੋ ਜੇ ਨਾ ਤੇ ਸਵਾਦ ਹੀ ਆ ਜੇ।
ਓਏ ਰਿਸ਼ਤਾ ਚੰਗਾ ਕਰਾ ਦਾਂਗੇ, ਧੀਆਂ ਕਰ ਚੱਲੀਆਂ ਸਰਦਾਰੀ, ਅੱਗੇ ਤੇਰੇ ਭਾਗ ਲੱਛੀਏ।
ਪਾਪਾ, ਗੱਲ ਤੇ ਕੋਈ ਰਲੀ ਨਹੀਂ ਆ, ਰਿਸ਼ਤਾ ਰਲ ਜੂਗਾ?
ਬੁੱਧ ਸਿਆਂ, ਇਹ ਕਿੱਧਰੋਂ ਗੱਲਾਂ ਚੁੱਕੀ ਜਾਣਾ, ਗੱਲ ਰਲਣ ਕਿਉਂ ਨੀ ਡਈ?
ਭਾਊ, ਗੱਲ ਵੀ ਰਲ ਜੂਗੀ ਤੇ ਰਿਸ਼ਤਾ ਵੀ ਰਲਾ ਦਿਆਂਗੇ।
ਚੱਲ ਸਹੀ
ਆ ਲੈਣ ਦੇ ਉਹਨਾਂ ਨੂੰ।
ਉਹ ਬੱਸ ਕਰ, ਟੇਬਲ ਦਾ ਰੰਗ ਹੀ ਨਾ ਲਾਹ ਦੀਂ, ਇੰਨਾ ਤੈਨੂੰ ਚਾਅ ਵਾ।
ਬਾਬਾ ਭਲੀ ਕਰ ਦੇ ਹੁਣ ਇੱਕ ਵਾਰੀ, ਮੈਨੂੰ ਨਾ ਹੰਡਣੇ ਸੁਹਾਗਣੇ ਕਰ ਦੇ ਬਸ।
Follow me.
ਕੀ ਮਤਲਬ ਓ ਤੇਰਾ?
ਪਿੱਛੇ ਪਿੱਛੇ ਆਓ। ਅੰਗਰੇਜ਼ੀ ਵੀ ਨਹੀਂ ਆਉਂਦੀ।
ਭਤੀਜਾ, ਕਿਹੜੇ ਰੇੜ੍ਹੇ ਤੇ ਬਹਾਤਾ ਆਪਾਂ ਨੂੰ? ਉਹ ਕੋਈ ਨਹੀਂ, ਚਾਚਾ ਤੁਰਿਆ ਆ।
ਓਏ ਆਓ ਜੀ, ਆਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ।
ਬੈਠੋ, ਬੈਠੋ, ਬੈਠੋ।
ਬੈਠੋ।
ਆ ਵੇਖੋ, ਮੁੰਡਾ ਬੀਬਾ ਨਾ, ਆ ਮੁੰਡਾ।
ਬੈਠੋ ਭਾਈ, ਬੈਠੋ। ਉਹ ਹਾਂ ਮਹਿੰਦਰ ਸਿਆਂ, ਉਹ ਕੋਈ ਆਉਂਦਿਆਂ ਮੁਸ਼ਕਲ ਤੇ ਨਹੀਂ ਹੋਈ?
ਉਹ ਨਹੀਂ ਨਹੀਂ ਬੁੱਧ ਸਿਆਂ, ਮੁਸ਼ਕਲ ਕਾਹਦੀ?
ਉਹ ਜਾ ਓ ਜਵਾਨਾ, ਪਾਣੀ ਲੈ ਕੇ ਆ ਪਰਾਹੁਣਿਆਂ ਲਈ।
ਤੇ ਬੁੱਧ ਸਿਆਂ, ਮੁੰਡੇ ਨਾਲ ਤੇ ਮਿਲਾਓ।
ਓਏ ਆਹ ਮੁੰਡਾ ਹੀ 6 ਫੁੱਟ ਦਾ ਜਵਾਨ, ਹੋਰ ਇਹ ਸੁੰਡਾ ਹੀ।
ਇਹ ਮੁੰਡਾ? ਮੁੰਡਾ।
ਹਾਂਜੀ, ਹਾਂਜੀ ਭਾਜੀ, ਇਹੋ ਹੀ ਮੁੰਡਾ।
ਇਹੋ ਹੀ। ਲਿਆ ਬਈ ਜਵਾਨਾ, ਲਿਆ ਪਾਣੀ ਲਿਆ ਬਈ। ਆ ਲਓ ਜੀ ਪਾਣੀ ਲਓ।
ਪਾਣੀ ਪੀਓ ਭਾਜੀ, ਪਾਣੀ ਪੀਓ।
ਤੇਰਾ ਇਹ ਵੱਡਾ ਨਹੀਂ, ਆਹ ਵੱਡਾ ਵਾ।
ਉਹ ਭਾਊ ਕਰਨੈਲ ਸਿਆਂ, ਆਹ ਕੀ?
ਉਹ ਭਾਊ, ਉਹ ਕੱਦ ਦੇ ਹਿਸਾਬ ਨਾਲ ਹੀ ਆ, ਜਿੱਡਾ ਉਹਦਾ ਮੁੰਡੇ ਦਾ ਕੱਦ ਆ, ਓਡਾ ਹੀ ਗਲਾਸ ਆ।
ਤੇ ਜੇ ਕੱਦ ਦੇ ਹਿਸਾਬ ਨਾਲ ਆ ਤੇ ਫਿਰ ਇਹਨੂੰ ਢੱਕਣ 'ਚ ਹੀ ਪਾਣੀ ਪਾ ਦਿਓ। ਉਹ ਪਾਣੀ ਪੂਰਾ ਪੀਂਦਾ ਵਾ ਇਹ।
ਤੇ ਕੋਈ ਗੱਲ ਨਹੀਂ ਬੁੱਧ ਸਿਆਂ, ਜਿੰਨਾ ਮਰਜ਼ੀ ਪੀਵੇ, ਬਾਲਟੀ ਲਿਆ ਦਈਏ ਇਹਨੂੰ।
ਨਾਂ ਕੀ ਫਿਰ ਕਾਕੇ ਦਾ?
ਇਹਦਾ ਨਾਂ ਜੈਲਾ ਵਾ ਜੀ।
ਉਹ ਪੂਰਾ ਨਾਂ ਕੀ ਆ?
ਜਰਨੈਲ।
ਪਰਚੀ ਤੇ ਤੇ ਮਾਝੇ ਦਾ ਜਰਨੈਲ ਲਿਖ ਕੇ ਭੇਜਿਆ ਸੀ।
ਮਾਝੇ ਦਾ ਜਰਨੈਲ ਕਿਹਨੇ ਲਿਖਿਆ ਹੈ?
ਉਹ ਮੈਂ ਲਿਖਤਾ ਸੀ ਜਦੋਂ ਮੈਂ ਭੂਆ ਪਿੰਡ ਨਹੀਂ ਗਿਆ ਨਾਭੇ, ਉੱਥੇ ਮੈਨੂੰ ਸਾਰੇ ਮਾਝੇ ਦਾ ਜਰਨੈਲ ਕਹਿੰਦੇ ਹੁੰਦੇ ਸੀ।
ਅਗਾੜੀ ਬੜੀਆਂ ਜੰਗਾਂ ਲੜਦਾ ਰਿਹਾ ਕਿ ਮਾਝੇ ਦਾ ਜਰਨੈਲ।
ਉਹ ਭਾਜੀ ਕੋਈ ਗੱਲ ਨਹੀਂ, ਓਏ ਅੱਜ ਕੱਲ ਤੇ ਜਣਾ ਖਣਾ ਹੀ ਮਾਝੇ ਦਾ ਜਰਨੈਲ ਬਣਿਆ ਫਿਰਦਾ ਵਾ। ਓਏ ਇਹਦਾ ਤੇ ਨਾਮ ਹੀ ਜਰਨੈਲ ਆ ਤੇ ਰਹਿੰਦਾ ਵੀ ਮਾਝੇ 'ਚ ਆ।
ਉਹ ਬਾਕੀ ਬੁੱਧ ਸਿਆਂ, ਮਾਝੇ ਦੇ ਅਸਲ ਜਰਨੈਲ ਤੇ ਸ਼ਹੀਦ ਸਿੰਘ ਹੀ ਆ। ਉਹ ਮਾਝਾ ਤੇ ਵਸਣ ਹੀ ਗੁਰੂਆਂ ਦੇ ਨਾਂ ਤੇ ਡਿਆ ਵਾ।
ਸਹੀ ਗੱਲ।
ਉਹ ਬਾਕੀ ਮਾਝੇ ਦੇ ਲੋਕ ਜਾਗ ਜਾਣ ਨਾ ਤੇ ਭਾਊ ਘਰ ਘਰ ਹੀ ਜਰਨੈਲ ਹੀ।
ਸਹੀ ਗੱਲ ਹੈ। ਤੇ ਜਿੱਦਾਂ ਇਹ ਵੇਖੋ, ਇਹ ਮਾਝੇ ਦਾ ਜਰਨੈਲ।
ਤੇ ਮੈਂ ਮਾਝੇ ਦਾ ਕਰਨੈਲ।
ਏਦਾਂ ਤੇ ਫਿਰ ਮੈਂ ਮਹਿੰਦਰ ਮਾਝੇ ਦਾ।
ਪਾਪਾ ਜੀ, ਗੱਲ ਬਣੀ ਨਹੀਂ।
ਓਏ ਚੁੱਪ ਕਰਕੇ ਬਹਿ ਜਾ, ਕਿਤੇ ਮੈਨੂੰ ਨਾ ਕਹਿਣਾ ਪਵੇ ਕਿ ਗੱਲ ਬਣੀ ਨਹੀਂ।
ਕਾਰੋਬਾਰ ਕੀ ਫਿਰ ਆਪਣਾ?
ਉਹ ਹਮਾਰੀ ਗੜੁੱਕੋਂ ਕੀ ਟਰਾਂਸਪੋਰਟ ਹੈ।
ਓ ਚੁੱਪ ਕਰਕੇ ਬਹਿ ਓਏ।
ਉਹ ਭਾਊ ਕਰਨੈਲ ਸਿਆਂ, ਮੁੰਡੇ ਨੇ ਕੰਮ ਕੁਮ ਸਿੱਖਿਆ ਕੋਈ?
ਉਹ ਕੰਮ ਭਾਊ ਕਾਹਦਾ, ਇਹ ਤੇ ਪੈਂਚਰਾਂ ਵਾਲੀ ਦੁਕਾਨ ਤੇ ਜਾਂਦਾ ਰਿਹਾ ਈ।
ਉਹ ਅਸਲ 'ਚ ਨਾ ਮੈਨੂੰ ਲੱਗ ਗਿਆ ਕਾਰੋਬਾਰ ਦੱਸਣ ਦਾ ਭੁਲੇਖਾ। ਟਾਇਰ ਬਣਾਉਂਦੇ ਆ, ਉਹ ਆਪਣੀ ਘਰ ਦੀ ਕੰਪਨੀ ਆ। ਹਾਂਜੀ।
ਉਹ ਟਾਇਰ ਨੂੰ ਰਬੜ ਲਾਉਂਦਾ ਵਾ, ਗੁੱਟੀਆਂ ਲਾਉਂਦਾ ਵਾ, ਕੋਈ ਤੇ ਕਰਦਾ ਹੀ ਹੋਊ।
ਉਹ ਭਾਜੀ, ਬਸ ਟਾਇਰ ਹੀ ਬਣਾਉਣੇ ਆ, ਕਰਨਾ ਕੁਰਨਾ ਕੀ ਆ? ਉਹ ਟਾਇਰ ਬੰਨ੍ਹ ਕੇ, ਹਵਾ ਭਰ ਕੇ, ਥੁੱਕ ਲਾ ਕੇ ਨਹੀਂ ਟੂਟੀ ਨੂੰ ਚੈੱਕ ਕਰੀਦਾ, ਉਹ ਬਸ ਥੁੱਕ ਹੀ ਲਾਉਂਦਾ ਏ।
ਉਹ ਥੁੱਕ ਆਪਣਾ ਹੀ ਆ।
ਇਹਦਾ ਹੀ ਹੁੰਦਾ ਥੁੱਕ ਉਹ।
ਹਾਂ, ਥੁੱਕ ਲਾਉਂਦਾ। ਉਹ ਬੁੱਧ ਸਿਆਂ, ਵੇਖੀਂ ਕਿਤੇ ਸਾਨੂੰ ਤੇ ਨਹੀਂ ਥੁੱਕ ਲਾਉਂਦਾ।
ਉਹ ਨਹੀਂ ਨਹੀਂ, ਇਹ 'ਚ ਥੁੱਕ ਲਾਉਣ ਵਾਲੀ ਗੱਲ ਕਿਹੜੀ ਆ? ਓਏ ਮੁੰਡਾ ਤੁਹਾਡੇ ਸਾਹਮਣੇ ਆ ਸਾਰਾ ਕੁਝ, ਉਹ ਬੜੀ ਜਾਇਦਾਦ ਆ, ਕੁੜੀ ਰਾਜ ਕਰੂਗੀ ਰਾਜ।
ਕੋਈ ਨਹੀਂ, ਸੋਚ ਕੇ ਫਿਰ ਦੱਸਦੇ ਆਂ।
ਤੇ ਕੋਈ ਨਹੀਂ, ਸੋਚ ਲਓ, ਕਿਹੜੀ ਗੱਲ ਆ, ਹੈਂ? ਸੋਚ ਲਓ।
ਅਸੀਂ ਐਂ ਨੂੰ ਮੂੰਹ ਕਰ ਲੈਨੇ, ਤੁਸੀਂ ਸੋਚ ਲਓ।
ਪਾਪਾ ਨੂੰ ਕਰ ਲਾ।
ਉਹ ਕੋਈ ਨਹੀਂ, ਘਰ ਜਾ ਕੇ ਸਲਾਹ ਕਰਕੇ ਦੱਸਦੇ ਆਂ ਤੁਹਾਨੂੰ।
ਘਰ ਜਾ ਕੇ ਕੀ ਸੋਚਣਾ ਵਾ? ਇੱਥੇ ਸੋਚ ਲਓ, ਇਹ ਵੀ ਤੇ ਤੁਹਾਡਾ ਘਰ ਹੀ ਆ।
ਹਾਂ, ਮੈਂ ਪਾਪਾ ਫਿਲਮਾਂ 'ਚ ਵੇਖਿਆ, ਐਂ ਜੇ ਕਰਕੇ ਸੋਚਦੇ, ਮਿੰਟ 'ਚ ਦੱਸ ਦਿੰਦੇ ਆ। ਤੇ ਇੱਥੇ ਹੀ ਦੱਸ ਦੋ ਹਾਂ।
ਮੈਨੂੰ ਲੱਗਦਾ ਇਹਨਾਂ ਦਾ ਦਿਮਾਗ ਹੀ ਘੱਟ ਆ।
ਚੰਗਾ ਬੁੱਧ ਸਿਆਂ, ਘਰ ਜਾ ਕੇ ਸਲਾਹ ਕਰਕੇ ਦੱਸਾਂਗੇ।
ਉਹ ਇੱਥੇ ਦੱਸ ਜੋ ਸਾਨੂੰ ਕੁਝ।
ਲੈ, ਆ ਵੀ ਚਲ ਗਈ ਓ, ਹੁਣ ਦੇ ਗਏ ਜਵਾਬ।
ਉਹ ਕੁਛ ਨਹੀਂ ਹੋਇਆ।
ਬੇੜਾ ਗਰਕ, ਸਤਿਆਨਾਸ਼। ਉਹ ਤੁਹਾਨੂੰ ਤੇ ਝੂਠ ਬੋਲਣਾ ਵੀ ਨਹੀਂ ਆਉਂਦਾ। ਉਹ ਇਹ ਕਿਹੜੇ ਕੰਮਾਂ ਚੋਂ ਕੰਮ ਦੱਸਣ ਡਿਆ ਉਹ ਵੀ ਥੁੱਕ ਲਾ ਕੇ ਟੂਟੀ ਨੂੰ ਵੇਂਹਦਾ।
ਓ ਭਰਾਵਾ, ਤੂੰ ਤੇ ਆਹਨਾ ਆਟੇ 'ਚ ਲੂਣ ਜਿੰਨਾ ਝੂਠ ਮਾਰਨਾ, ਤੇ ਤੂੰ ਤੇ ਮੁੜ ਕੇ ਆਟੇ 'ਚ ਪਾਣੀ ਪਾ ਕੇ ਬਹਿ ਗਿਆ। ਫਿਰ ਜਿੱਦਾਂ ਦਾ ਗੁੱਝਾ, ਫਿਰ ਅਸੀਂ ਵੀ ਗੁੰਨ ਤਾ ਕੇ ਕੀ ਕਰਦੇ?
ਹੁਣ ਮੈਂ ਕੀ ਕਰਾਂ, 78ਵਾਂ ਰਿਸ਼ਤਾ ਸੀ, ਇਹ ਵੀ ਮੁੜ ਗਿਆ ਈ। ਉਹ ਇਹਦਾ ਨਹੀਂ ਹੋਣਾ ਵਿਆਹ।
ਲੈ।
ਭੁੱਲ ਜਾ।
ਏਦਾਂ ਕਿਉਂ ਕਹਿਣ ਡਿਆ ਵਾ?
ਹੋਊਗਾ, ਕੋਈ ਨਹੀਂ, ਹੌਸਲਾ ਰੱਖ।
ਭਾ ਰੰਗਾ, ਮੇਰਾ ਤੇ ਹੋ ਗਿਆ ਈ ਕੰਘਾ। ਉਹ ਕੋਈ ਆਪਣੇ ਵਾਲੀ ਵੇਖ ਲਾ, ਅਸੀਂ ਕਿਹੜਾ ਅੰਬਰਾਂ ਤੋਂ ਤਾਰੇ ਤੜਾਉਣੇ ਆ, ਸਾਨੂੰ ਨਿੱਕੀ ਮੋਟੀ ਵੀ ਚੱਲੂਗੀ।
ਕੀ ਮਤਲਬ ਤੇਰਾ?
ਉਹ ਮਾਸਾ ਮਧਰੀ।
ਮੈਂ ਤੈਨੂੰ ਕਿੱਥੋਂ ਕਰਾ ਦਾਂ? ਮੇਰਾ ਤੇ ਆਪਦਾ ਨਹੀਂ ਹੁੰਦਿਆ।
ਉਹ ਰੰਗਿਆ, ਮੇਰੀ ਗੱਲ ਸੁਣ, ਉਹ ਕੋਈ ਮਾਰ ਸਰਚ, ਉਹ ਕਰੀਏ ਗਰੀਬ ਦਾ।
ਰਿਸ਼ਤਾ ਓਵਰ। ਸੀਮਾ ਪਿੰਕੀ ਗੁੱਡੂ ਦਾ, ਲੱਭੋ ਰਿਸ਼ਤਾ ਝੁੱਡੂ ਦਾ।
ਓਏ, ਆਹ ਗੱਲ ਕਹਿਣੀ ਜ਼ਿਆਦਾ ਜ਼ਰੂਰੀ ਸੀ?
ਓਏ ਇੱਧਰ ਆ ਓਏ ਉੱਠ ਕੇ।
ਲੈ ਭਾਊ ਕਰਨੈਲ ਸਿਆਂ, ਰਿਸ਼ਤਾ ਇੱਕ ਹੈਗਾ ਈ।
ਤੇ ਦੱਸੋ ਫਿਰ।
ਅਰੇ ਜਾਣਾ ਆਪਾਂ ਨੂੰ ਬਾਹਰ ਪੈਣਾ।
ਬਾਹਰ?
ਕੋਈ ਗੱਲ ਨਹੀਂ ਪਾਪਾ, ਅੰਗਰੇਜ਼ਣ ਵੀ ਚੱਲੂਗੀ।
ਚੱਲੂਗੀ?
ਆਹੋ, ਜਦੋਂ ਹੁਣ ਮੇਰੀ ਕਿਸਮਤ ਹੀ ਅੰਗਰੇਜ਼ਣ ਆ ਤੇ ਹੁਣ ਫਿਰ ਕੀ ਕਰਨਾ, ਕਰਮਾਂ ਨੂੰ ਕਹਿੰਦੇ ਦੋਸ਼। ਕੋਈ ਗੱਲ ਨਹੀਂ, ਆਉਣ ਦੋ, ਆਉਣ ਦੋ।
ਆਉਣ ਦੋ।
Excuse me, thank you.
ਓਏ ਚੁੱਪ ਕਰ ਓਏ, ਚੁੱਪ, ਗੱਲ ਸੁਣ ਪਹਿਲਾਂ।
ਓਏ ਆਪਾਂ ਨੂੰ ਯੂਪੀ ਜਾਣਾ ਪੈਣਾ ਵਾ।
ਯੂਪੀ ਜਾਣਾ ਪੈਣਾ ਵਾ?
ਓਏ ਆਹੋ, ਜਿਨ੍ਹਾਂ ਦੇ ਰਿਸ਼ਤੇ ਨਹੀਂ ਨਾ ਹੁੰਦੇ, ਓਏ ਉਹਨਾਂ ਨੂੰ ਮੈਂ ਉੱਥੋਂ ਬੜੀਆਂ ਲਿਆ ਲਿਆ ਕੇ ਦਿੱਤੀਆਂ ਵਾ।
ਓਏ ਮੈਂ ਨਹੀਂ ਕਰਾਉਣਾ ਯੂਪੀ ਜਾਪੀ।
ਓਏ ਬੁੱਧ ਸਿਆਂ, ਸਾਨੂੰ ਤੇ ਭਾਸ਼ਾ ਵੀ ਨਹੀਂ ਆਉਂਦੀ।
ਉਹ ਭਾਸ਼ਾ ਕਿਉਂ ਨਹੀਂ ਆਉਂਦੀ? ਅੱਗੇ ਇਹਨੇ ਕਿਹਾ ਨਹੀਂ ਆ, ਹਮਾਰੀ ਤਾਂ ਗੜੁੱਕੋਂ ਕੀ ਟਰਾਂਸਪੋਰਟ। ਉਹ ਏਦਾਂ ਹੀ ਭਾਸ਼ਾ ਆ ਜਾਣੀ ਆ। ਉਹ ਨਾਲੇ ਮੇਰੀ ਗੱਲ ਸੁਣ ਓਏ, ਉਹ ਗੋਰੀ ਤੇਰੇ ਸੱਜੇ ਪੱਟੋਂ ਆ? ਉਹ ਗੋਰੀ ਵਾਸਤੇ ਬਾਹਰ ਜਾਣਾ ਪੈਂਦਾ ਵਾ। ਗੋਰੀ ਵਾਸਤੇ ਤੇ ਬੜੀ ਛੇਤੀ ਮੰਨ ਗਿਆ। ਉਹ ਲੋਕ 25-25 ਲੱਖ ਰੁਪਈਆ ਬਾਹਰ ਲਾ ਕੇ ਜਾਂਦੇ ਆ। ਨਾਲੇ ਮੇਰੀ ਗੱਲ ਸੁਣ, ਉਹ ਇੱਥੇ ਤੇ ਤੇਰਾ ਮੁਫਤ ਮੱਲੇ ਸਰ ਜਾਣਾ ਵਾ।
ਓਏ ਸਾਡੀ ਤੇ ਕੋਈ ਉੱਥੇ ਰਿਸ਼ਤੇਦਾਰੀ ਵੀ ਨਹੀਂ ਹੈਗੀ।
ਉਹ ਤੇ ਗੋਰਿਆਂ ਨਾਲ ਕਿਹੜੀ ਤੁਹਾਡੀ ਰਿਸ਼ਤੇਦਾਰੀ ਆ? ਉਹ ਜਦੋਂ ਉੱਥੋਂ ਵਿਆਹ ਕੇ ਲਿਆਉਂਦੇ ਜੇ, ਉਦੋਂ ਤੇ ਬੜਾ ਖੁਸ਼ ਹੁੰਦੇ ਜੇ, ਅਸੀਂ ਗੋਰੀ ਵਿਆਹ ਲਿਆਂਦੀ।
ਉਹ ਪਾਪਾ, ਆਪਾਂ ਨੂੰ ਜਾਤ ਬਰਾਦਰੀ ਕੀ ਕਹੂਗੀ?
ਓ ਮੇਰੀ ਗੱਲ ਸੁਣੋ ਓਏ, ਔਰਤ ਦੀ ਕੋਈ ਜਾਤ ਨਹੀਂ ਹੁੰਦੀ। ਉਹ ਜਿਹਦੇ ਘਰ ਔਰਤ ਦੇ ਪੈਰ ਪੈ ਜਾਣ ਨਾ, ਉਹ ਘਰ ਨੂੰ ਸਵਰਗ ਬਣਾ ਦਿੰਦੀ ਆ।
ਗੱਲ ਤੇਰੀ ਠੀਕ ਆ, ਪਰ ਯਾਰ ਵੇਖ, ਯੂਪੀ ਦੂਰ ਬੜੀ ਆ, ਉਹ ਕਿਧਰ ਮੇਰਾ ਪੁੱਤ ਟ੍ਰੇਨਾਂ 'ਚ ਧੱਕੇ ਖਾਂਦਾ ਫਿਰਿਆ ਕਰੂਗਾ, ਹੈਂ? ਤੇਰੀ ਗੱਲ ਵੀ ਸਹੀ ਆ, ਕੋਈ ਨਹੀਂ, ਮੰਨ ਲਈ ਅਸੀਂ ਗੱਲ। ਇੱਕ ਟਰਾਈ ਪਰ ਹੋਰ ਮਾਰ ਲੈ ਯਾਰ, ਕੀ ਪਤਾ ਇੱਥੇ ਗੱਲ ਬਣ ਈ ਜਾਵੇ। ਕੋਈ ਗੱਲ ਨਹੀਂ ਆ, ਜੇ ਨਾ ਹੋਊਗਾ ਤੇ ਫੇਰ ਪੁੱਤ ਆਪਾਂ ਕੋਈ ਨਹੀਂ ਯੂਪੀਓਂ ਲੈ ਆਵਾਂਗੇ, ਕੋਈ ਗੱਲ ਨਹੀਂ, ਆਪਾਂ ਤੇ ਆਪਣਾ ਘਰ ਹੀ ਚਲਾਉਣਾ ਵਾ।
ਭਰ ਲਊ ਮੈਂ ਕੋੜਾ।
ਉਹ ਹਾਂ ਰੰਗਿਆ, ਮਾਰ ਟਰਾਈ।
ਰਿਸ਼ਤਾ ਓਵਰ। ਭਾਜੀ, ਇਹਨੂੰ ਮਲਵੈਣ ਵੇਖ ਦਈਏ, ਇਹਨੂੰ ਚੱਲ ਜਾਣੀ ਆ।
ਭਾ ਕਰਨੈਲ ਸਿਆਂ, ਰਿਸ਼ਤਾ ਇੱਕ ਹੈਗਾ ਈ, ਪਰ ਮਾਲਵੇ 'ਚ ਜੀ।
ਤੇ ਕੋਈ ਗੱਲ ਨਹੀਂ, ਕਰਾ ਦੇ।
ਉਹ ਤੁਹਾਨੂੰ ਮਲਵੈਣ ਚੱਲੂਗੀ?
ਓਏ ਜਿੰਨਾ ਇਸ ਮੁੰਡੇ ਨੇ ਮੇਰਾ ਲਹੂ ਪੀਤਾ ਨਾ, ਉਹ ਇਹਨੂੰ ਮਲਵੈਣ ਕੀ, ਇਹਨੂੰ ਤੇ ਡੈਣ